ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7-8 ਦਿਨਾਂ ਦੀ ਕਰਾਂਗੇ, ਯਾਨੀ ਕਿ 4-5 ਫ਼ਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਤੇ ਨਾਲ ਲੱਗਦੇ ਖੇਤਰਾਂ ਦੇ ਮੌਸਮ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। 28 ਜਨਵਰੀ ਦਾ ਦਿਨ ਹੈ ਤੇ ਆਥਣ ਦੇ ਲਗਭਗ 5:30 ਵੱਜ ਰਹੇ ਆ, 5:45 ਵੱਜਣ ਜਾ ਰਹੇ ਆ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਇਸ ਵੇਲੇ ਦੇਖ ਸਕਦੇ ਹਾਂ ਕਿ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਗੁਰਦਾਸਪੁਰ, ਪਠਾਨਕੋਟ ਦੇ ਵਿੱਚ ਹਲਕੀ ਟੁੱਟਵੀਂ ਬੱਦਲਵਾਈ ਗੁਜ਼ਰ ਰਹੀ ਹੈ। ਸੋ ਅੱਜ ਦਿਨ ਭਰ ਜਿਹੜਾ ਦਿਨ ਸੀ ਉਹ ਆਪਣਾ ਨਿੱਘ ਭਰਿਆ ਰਿਹਾ, ਕਿਉਂਕਿ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਆ। ਜੇਕਰ ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਤਾਂ ਪਿਛਲੇ 24 ਘੰਟਿਆਂ ਦੇ ਦਰਮਿਆਨ ਪੰਜਾਬ ਦੇ ਵਿੱਚ ਲੁਧਿਆਣਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ 23.6 ਡਿਗਰੀ ਸੈਲਸੀਅਸ ਦੇ ਨਾਲ। ਸੋ ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਹਿਸਾਰ ਜ਼ਿਲ੍ਹਾ ਸਭ ਤੋਂ ਗਰਮ ਰਿਹਾ 22.9 ਡਿਗਰੀ ਦੇ ਨਾਲ। ਸੋ ਦਿਨ ਨਿੱਘ ਭਰੇ ਚੱਲਦੇ ਪਏ ਨੇ, ਗਰਮ ਦਿਨ ਚੱਲ ਰਹੇ ਨੇ ਤੇ ਆਉਂਦੇ ਦਿਨਾਂ ਦੇ ਦਰਮਿਆਨ ਜੀ ਦੋ ਸਿਸਟਮ ਲੱਗਣੇ ਨੇ। ਹਾਲਾਂਕਿ ਸਿਸਟਮ ਤਿੰਨ ਲੱਗਣੇ ਨੇ, ਪਰ ਇੱਕ ਸਿਸਟਮ ਇਸ ਮਹੀਨੇ ਲੱਗਣਾ ਤੇ ਦੋ ਸਿਸਟਮ ਅਗਲੇ ਮਹੀਨੇ ਲੱਗਣਗੇ। ਸੋ ਜਿਹੜਾ ਆਉਂਦੇ 48 ਘੰਟਿਆਂ ਦਾ ਮੌਸਮ ਰਹੇਗਾ, ਯਾਨੀ ਕਿ ਅੱਜ 28 ਤਰੀਕ ਹੈ, 29 ਤੇ 30 ਤਰੀਕ ਤੱਕ। 29 ਤਰੀਕ ਨੂੰ ਮੌਸਮ ਕੱਲ੍ਹ ਵੀ ਸਾਫ਼ ਰਹਿੰਦਾ ਜਾਪ ਰਿਹਾ ਤੇ ਅੱਜ ਰਾਤ ਦਾ ਮੌਸਮ ਸਾਫ਼ ਹੀ ਰਹੇਗਾ। ਉਸ ਤੋਂ ਬਾਅਦ 31 ਦੀ ਕਹਿ ਲਈਏ, 30 ਦੀ ਦੁਪਹਿਰ ਤੋਂ ਬਾਅਦ ਜਿਹੜੀਆਂ ਨੇ ਹਵਾਵਾਂ ਚੱਲ ਸਕਦੀਆਂ ਨੇ, ਜਿਵੇਂ ਕਿ ਉੱਤਰ ਪੱਛਮ ਦੀਆਂ ਹਵਾਵਾਂ ਹਲਕੀ ਰਫ਼ਤਾਰ ਦੇ ਨਾਲ ਚੱਲ ਰਹੀਆਂ ਸੀ ਅਤੇ ਉਹਨਾਂ ਦੀ ਜਿਹੜੀ ਹੈ ਕਹਿ ਸਕਦੇ ਹਾਂ ਰਵਾਨਗੀ ਹੋ ਜਾਏਗੀ। ਅਤੇ ਉਸ ਤੋਂ ਬਾਅਦ ਰਵਾਨਗੀ ਜਿਹੜੀ ਹੈ ਹਲਕੀ ਈਸਟ ਵਿੰਡ, ਯਾਨੀ ਕਿ ਦੱਖਣ ਪੂਰਬ ਦੀ ਹਵਾ ਜਿਹੜੀ ਹੈ 30 ਤੋਂ ਦੁਪਹਿਰ ਤੋਂ ਬਾਅਦ ਚੱਲਣੀ ਸ਼ੁਰੂ ਹੋ ਜਾਏਗੀ। 30, 31 ਨੂੰ ਇੱਕ ਸਿਸਟਮ ਲੱਗਣਾ ਹੈਗਾ ਜੀ। 31 ਤਰੀਕ ਨੂੰ ਕਹਿ ਸਕਦੇ ਹਾਂ ਮਾਝਾ ਖੇਤਰ, ਦੁਆਬਾ ਖੇਤਰ ਅਤੇ ਪੁਆਧ ਖੇਤਰ ਅਤੇ ਮਾਲਵੇ ਦੇ ਕੁਛ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਟੁੱਟਵੇਂ ਤੌਰ 'ਤੇ ਗੁਜ਼ਰ ਸਕਦੀ ਹੈ। ਹਾਲਾਂਕਿ ਮੀਂਹ ਦੇ ਆਸਾਰ ਬਹੁਤ ਘੱਟ ਨੇ, ਹਲਕੇ ਟੁੱਟਵੇਂ ਛਰਾਟੇ, ਹਲਕੀ ਬੂੰਦਾਬਾਂਦੀ ਦੇ ਆਸਾਰ ਬਣਦੇ ਜਾਪ ਰਹੇ ਆ। ਉਹ ਮਾਝੇ ਦੇ ਵਿੱਚ ਵੀ ਦਰਜ ਹੋ ਸਕਦੇ ਆ, ਯਾਨੀ ਕਿ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਜਾਂ ਫਿਰ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਕੁਛ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ, ਛਰਾਟੇ 31 ਤਰੀਕ ਨੂੰ ਲੱਗ ਸਕਦੇ ਨੇ। ਇਸ ਤੋਂ ਬੈਕ ਟੂ ਬੈਕ ਇੱਕ ਸਿਸਟਮ ਹੋਰ ਜਿਹੜਾ ਕਿ 1, 2, 3 ਜਾਂ ਕਹਿ ਲਈਏ 2, 3, 4 ਇਹਨਾਂ ਦਿਨਾਂ ਦੇ ਦਰਮਿਆਨ ਲੱਗੇਗਾ, ਉਹ ਵੀ ਸਿਸਟਮ ਹਲਕੇ ਲੈਵਲ ਦਾ ਜਾਪ ਰਿਹਾ। ਅਤੇ ਉਸ ਤੋਂ ਬਾਅਦ ਬੈਕ ਟੂ ਬੈਕ ਇੱਕ 4, 5, 6 ਨੂੰ ਸਿਸਟਮ ਲੱਗੇਗਾ, ਜਿਹੜਾ ਕਿ ਇੱਕ ਵੱਡੇ ਪੱਧਰ 'ਤੇ ਕਾਰਵਾਈ ਕਰ ਸਕਦਾ ਮੀਂਹਾਂ ਦੀ। ਉਹ ਸਿਸਟਮ 2, 3, 4 ਵਾਲਾ ਵੀ ਹੋ ਸਕਦਾ ਵੱਡੇ ਲੈਵਲ 'ਤੇ ਜਿਹੜਾ ਕਾਰਵਾਈ ਕਰੇ, ਜਾਂ ਫਿਰ 4, 5, 6 ਵਾਲਾ ਵੀ ਹੋ ਸਕਦਾ। ਇਹ ਤੁਹਾਨੂੰ ਲਾਗੇ ਜਾ ਕੇ ਅਪਡੇਟ ਦੇ ਦਿਆਂਗੇ। ਸੋ ਇਹਨਾਂ ਦੋਨਾਂ 'ਚ ਜਿਹੜਾ ਸਿਸਟਮ ਲੱਗੇਗਾ, ਜੋ ਇੱਕ ਕਹਿ ਲਈਏ ਪੰਜਾਬ ਦੇ 70-75% ਖੇਤਰ ਦੇ ਵਿੱਚ ਮੀਂਹ ਜਿਹੜੇ ਆ ਤਾਬੜਤੋੜ ਦਰਜ ਹੋਣਗੇ ਅਤੇ ਕਿਤੇ ਕਿਤੇ ਤੇਜ਼ ਝੱਖੜ ਵੀ ਚੱਲਣ ਦੇ ਆਸਾਰ ਨੇ। ਸੋ ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਜਿਹੜੇ ਮੀਂਹ ਦਰਜ ਹੋਣਗੇ ਉਹ ਬੈਕ ਟੂ ਬੈਕ ਹੋਣਗੇ, ਜਿਵੇਂ ਕਿ ਅੱਧੇ ਘੰਟੇ ਦਾ ਮੀਂਹ, ਉਸ ਤੋਂ ਬਾਅਦ ਘੰਟੇ ਦੇ ਰੁਕ ਕੇ ਫਿਰ ਅੱਧੇ ਘੰਟੇ ਦਾ ਮੀਂਹ, ਇੱਦਾਂ ਜਿਹੜੇ ਆ ਸਪੈਲ ਮੀਂਹਾਂ ਦੇ ਲੱਗਣਗੇ। ਅਤੇ ਪੰਜਾਬ ਦੇ ਬਹੁਤੇ ਖੇਤਰ, ਹਰਿਆਣਾ ਦੇ ਬਹੁਤੇ ਖੇਤਰ, ਰਾਜਸਥਾਨ ਦੇ ਕਹਿ ਲਈਏ ਕਿ ਉੱਤਰ ਪੂਰਬੀ ਖੇਤਰ ਔਰ ਯੂਪੀ ਦੇ ਪੱਛਮੀ ਖੇਤਰ, ਮੱਧ ਪ੍ਰਦੇਸ਼ ਦੇ ਉੱਤਰ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਇਹ ਸਿਸਟਮ ਵੱਡੇ ਲੈਵਲ 'ਤੇ ਦਰਜ ਕਰਾਏਗਾ, ਜਿਹੜਾ ਫਰਵਰੀ ਦੇ ਕਹਿ ਸਕਦੇ ਹਾਂ ਪਹਿਲੇ ਹਫ਼ਤੇ ਦੇ ਦਰਮਿਆਨ ਲੱਗੇਗਾ ਜੀ।
ਸੋ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਫਿਲਹਾਲ ਕੋਈ ਅਲਰਟ ਜਾਰੀ ਨਹੀਂ ਕੀਤੇ ਗਏ ਹਜੇ ਤੱਕ। ਅੱਜ ਦੇ ਲਈ ਅਲਰਟ ਜਿਹੜੇ ਆ ਕੋਲਡ ਵੇਵ ਦੇ ਜਾਰੀ ਕੀਤੇ ਗਏ ਸੀ। ਆਉਂਦੇ ਦਿਨਾਂ ਦੇ ਦਰਮਿਆਨ ਕੋਈ ਅਲਰਟ ਨਹੀਂ ਹੈ। ਅਲਰਟ ਹੁਣ ਫਰਵਰੀ ਦੇ ਪਹਿਲੇ ਹਫ਼ਤੇ ਜਾਰੀ ਹੋਣਗੇ। ਅਤੇ ਜੇਕਰ 30 31 ਵਾਲਾ ਸਿਸਟਮ ਦੇਖੀਏ ਤਾਂ 31 ਤਰੀਕ ਨੂੰ ਕਹਿ ਸਕਦੇ ਹਾਂ ਰਡਾਰ ਦੇ ਵਿੱਚ ਸਿਸਟਮ ਸ਼ੋਅ ਹੋ ਰਿਹਾ, ਪਰ ਬਹੁਤੇ ਮੀਂਹ ਦਰਜ ਨਹੀਂ ਹੋਣੇ, ਇਸ ਲਈ ਮੀਂਹ ਦੇ ਕੋਈ ਅਲਰਟ ਨਹੀਂ ਹੈ। ਹਲਕੀ ਟੁੱਟਵੀਂ ਬੱਦਲਵਾਈ ਦੇ ਨਾਲ ਕਿਤੇ ਕਿਤੇ ਛਰਾਟੇ, ਹਲਕੀ ਬੂੰਦਾਬਾਂਦੀ ਉਹ ਕਿਸੇ ਵੀ ਖੇਤਰ ਦੇ ਵਿੱਚ ਦਰਜ ਹੋ ਸਕਦੇ ਨੇ, ਭਾਵੇਂ ਉਹ ਦੁਆਬਾ ਖੇਤਰ ਹੈ, ਭਾਵੇਂ ਉਹ ਮਾਝਾ ਖੇਤਰ ਹੈ ਜੀ। ਸੋ ਇਹਦੇ ਬਾਰੇ ਵੀ ਤੁਹਾਨੂੰ ਜਿਹੜੀ ਜ਼ਿਲ੍ਹਾਵਾਰ ਅੰਕੜੇ ਵੀ ਤੁਹਾਡੇ ਨਾਲ ਸਾਂਝੇ ਕਰ ਦੇਵਾਂਗੇ 30 ਤਰੀਕ ਦੇ ਲਾਗੇ ਜਾ ਕੇ। ਅਤੇ ਉਸ ਤੋਂ ਬਾਅਦ ਜੀ ਜਿਹੜਾ 3, 4, 5 ਵਾਲਾ ਜਾਂ ਕਹਿ ਲਈਏ 4, 5, 6 ਦਿਨ ਅੱਗੇ ਪਿੱਛੇ ਹੋ ਸਕਦੇ ਨੇ। ਸੋ ਇਹਨਾਂ ਦਿਨਾਂ ਦੇ ਦਰਮਿਆਨ ਜਿਹੜਾ ਸਿਸਟਮ ਲੱਗਣਾ ਉਹ ਫਿਲਹਾਲ ਹਾਲੇ ਇਹ ਸ਼ੋਅ ਹੋ ਰਿਹਾ ਕਿ ਉਹ ਵੱਡੇ ਲੈਵਲ 'ਤੇ ਕਾਰਵਾਈਆਂ ਕਰਾ ਸਕਦਾ ਜੀ। ਸੋ ਮੌਕੇ 'ਤੇ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।